ਡਰ ਡੁਰ ਹੈ ਕਿਸੇ ਦਾ ਤੁਹਾਨੂੰ ਕਿ ਨਹੀਂ? ਸ਼ਰੇਆਮ ਹੀ ਦਾਰੂ ਕੱਢਣ ਲੱਗੇ ਪਏ ਹੋ, ਹੈਂ? ਓ ਬੀਬੀ, ਕਾਹਨੂੰ ਲੁਕੋਈ ਜਾਨੀ ਆ? ਦੇਖ ਲਿਆ ਅਫਸਰਾਂ ਨੇ ਸਾਰਾ ਕੁਝ।
ਫੇਰ ਕੀ ਹੋਇਆ ਜੇ ਦੇਖ ਲਿਆ ਈ?
ਫਿਰ ਹੋਇਆ ਤਾਂ ਬਹੁਤ ਕੁਝ ਹੈ। ਉਹ ਤੁਸੀਂ ਕਾਹਤੋਂ ਆਹ ਡਾਂਗਾਂ ਸੋਟੇ ਚੱਕੇ ਨੇ ਬਾਈ? ਹਾਂ, ਲੱਗਦਾ ਆਪਾਂ ਨੂੰ ਕੁੱਟਣ ਦੀ ਤਿਆਰੀ ਚ ਆਏ ਨੇ। ਓ ਮੇਰੇ ਪਿਆਰੇ ਨਗਰ ਨਿਵਾਸੀਓ, ਉਹ ਅਸੀਂ ਤਾਂ ਸਿਰਫ ਇਹ ਚੈੱਕ ਕਰਨ ਆਏ ਆ ਵੀ ਤੁਸੀਂ ਦਾਰੂ ਕਿਹੋ ਜਿਹੀ ਕੱਢਦੇ ਹੋ, ਬਈ ਤੁਹਾਡੇ ਮਾਲ 'ਚ ਕੁਆਲਿਟੀ ਹੈ ਕਿ ਨਹੀਂ। ਓ ਹੋ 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 ਹੋ, ਕੜੱਤਣ ਮਾਰਦੀ ਆ ਪਤੰਦਰੋ, ਥੋੜੀਆਂ ਬਹੁਤੀਆਂ ਲੈਚੀਆਂ ਲੂਚੀਆਂ ਤਾਂ ਪਾ ਲਿਆ ਕਰੋ, ਕਦੇ ਕਦਾਈ ਅਫਸਰਾਂ ਨੇ ਵੀ ਲੈ ਕੇ ਜਾਣੀ ਹੁੰਦੀ ਹੈ।
ਦਾਰੂ ਤਾਂ ਜੀ ਸਦਕੇ ਲੈ ਜਾਇਆ ਕਰੋ ਅਫਸਰੋ, ਪਰ ਰਾਤ ਸਾਡਾ ਮਾਲ ਫੜ ਕੇ ਚੰਗੀ ਨਹੀਂ ਕੀਤੀ ਤੁਸੀਂ।
ਮਾਲ ਤਾਂ ਫੜਨਾ ਹੀ ਸੀ ਬੀਬੀ, ਤੁਸੀਂ ਕਿਹੜਾ ਦੱਸਿਆ ਕਿਸੇ ਨੂੰ? ਉਹ ਘੱਟੋ ਘੱਟ ਡੀਐਸਪੀ ਨੂੰ ਤਾਂ ਇਨਫੋਰਮ ਕਰਨਾ ਸੀ।
ਤੁਹਾਨੂੰ ਇਨਫੋਰਮ ਸਾਡੇ ਮਾਲਕ ਨੇ ਕਰਨਾ ਸੀ, ਡੀਐਸਪੀ ਸਾਹਿਬ।
ਮਾਲਕ ਕੌਣ ਆ ਤੁਹਾਡਾ?
ਰਾਣਾ ਬਾਈ।
ਲੱਗਦਾ ਇਸੇ ਨੂੰ ਮਿਲਣਾ ਪਊ। ਕੱਢੋ, ਕੱਢੋ ਦਾਰੂ, ਕੱਢੋ, ਕੱਢੋ, ਕੱਢੋ। Carry on, carry on. ਆ ਮੇਰੇ ਵਾਸਤੇ ਸੌਂਫ ਤੇ ਇਲਾਇਚੀਆਂ ਵਾਲੀ ਕੱਢਿਓ, ਲੈ ਕੇ ਜਾਊਂ। ਚਲੋ ਲੱਗੋ ਵੀ ਕੰਮ ਲੱਗੋ। ਚਲੋ ਯਾਰ, ਖੜੇ ਕੀ ਕਰਦੇ ਹੋ? ਦਾਰੂ ਦੂਰੂ ਕੱਢੋ, ਚਲੋ ਲੱਗੋ ਆਪਣੇ ਕੰਮ। Carry on, carry on.
ਆ ਗਿਆ ਮੱਥਾ ਟੇਕਣ ਡੀਐਸਪੀ? ਓਏ ਆ ਜਾ, ਆ ਜਾ, ਤੈਨੂੰ ਹੀ ਉਡੀਕਦੇ ਸੀ।
ਤੂੰ ਹੀ ਹੈ ਡਿਪਟੀ ਜਿਹਨੇ ਸਾਡਾ ਟਰੱਕ ਫੜਿਆ? ਕਮਾਲ ਕਰਤੀ ਡਿਪਟੀ। <laughs> ਓ ਪੇਸ਼ਗੀ ਲਿਆਓ ਡਿਪਟੀ ਲਈ ਓਏ, ਛੇਤੀ। ਅੱਜ ਸ਼ਾਮ ਪਾਰਟੀ ਰੱਖੀ ਆਪਣੇ ਖਾਸ ਬੰਦਿਆਂ ਲਈ। ਅੱਜ ਤੋਂ ਬਾਅਦ ਤੂੰ ਮੇਰਾ ਖਾਸ ਹੈ। ਆ ਜਾਈਂ, ਫਨ ਸ਼ਨ ਕਰਾਂਗੇ।
ਸਾਹਿਬ ਜੀ, ਚਾय।
ਹਾਂ ਬਈ, ਤੂੰ ਕਿਹੜੀ ਦੀਆਂ ਯਾਦਾਂ 'ਚ ਖੋਇਆ ਪਿਆ?
ਉਹ ਮੈਂ ਕਿਹੜੀ ਦੀਆਂ ਯਾਦਾਂ 'ਚ ਖੋਣਾ ਯਾਰ, ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਈ ਵੀ ਡੀਐਸਪੀ ਸਾਹਿਬ ਨੇ ਰਾਣੇ ਦਾ ਮਾਲ ਜ਼ਬਤ ਕੀਤਾ। ਜਦੋਂ ਅਸੀਂ ਉੱਥੇ ਗਏ ਤਾਂ ਰਾਣੇ ਨੇ ਉਹਨਾਂ ਨੂੰ ਕੁਝ ਕਹਿਣ ਦੀ ਬਜਾਏ ਸ਼ਾਬਾਸ਼ੀ ਦਿੱਤੀ ਤੇ ਪੇਸ਼ਗੀ ਲੱਗ। ਸਾਲਾ ਇਹ ਚੱਕਰ ਕੀ ਹੈ?
ਇਹ ਚੱਕਰ ਤੈਨੂੰ ਕਦੇ ਸਮਝ ਆਉਣਾ ਵੀ ਨਹੀਂ। ਮਾਲ ਤਾਂ ਜਿੱਥੇ ਡਿਲੀਵਰ ਹੋਣਾ ਸੀ, ਸਰਕਾਰੀ ਗੱਡੀਆਂ 'ਚ ਲੋਡ ਕਰਕੇ ਰਾਤੋਂ ਰਾਤ ਹੀ ਕਰਤਾ। ਸਾਡੇ ਸਾਹਿਬ ਬੜੇ ਸਮਾਰਟ ਨੇ, ਉਹਨਾਂ ਨੂੰ ਪਤਾ ਸੀ ਕਿ ਇਨਫਾਰਮਰ ਨੇ ਇਨਫੋਰਮੇਸ਼ਨ ਤਾਂ ਅੱਗੇ ਵੀ ਦਿੱਤੀ ਹੋਣੀ ਹੈ, ਤੇ ਸਾਰਾ ਮਾਲ ਪੁਲਿਸ ਪ੍ਰੋਟੈਕਸ਼ਨ 'ਚ ਨਾਕੇ ਟੱਪਿਆ। ਨਾਲੇ ਤੂੰ ਐਵੇਂ ਨਾ ਇਮਾਨਦਾਰੀ ਵਾਲਾ ਕੀਰਤਨ ਕਰਦਾ ਰਿਹਾ ਕਰ, ਚਾਰ ਪੈਸੇ ਕਮਾ ਲਾ। ਬੇਗਮਪੁਰੇ ਜਾਇਆ ਕਰ, ਉੱਥੇ ਗਾਇਆ ਕਰ, ਊ ਲਾ ਲਾ, ਊ ਲਾ ਲਾ, ਸਵਾਦ ਆਜੂ ਜ਼ਿੰਦਗੀ ਦਾ। ਉਹ ਬਟਰ ਚਿਕਨ ਵਰਗੀ ਜ਼ਿੰਦਗੀ ਐ, ਐਵੇਂ ਕੱਦੂ ਦੀ ਸਬਜ਼ੀ ਬਣਾਈ ਬੈਠਾ।
ਪੁਰਾਣੇ ਖੁੰਡਾਂ ਨੂੰ ਜਿਉਣ ਦੇ ਵੱਲ ਨਹੀਂ ਸਿਖਾਈਦੇ। ਤੈਨੂੰ ਪਤਾ, ਜਦੋਂ ਤੂੰ ਭਰਤੀ ਹੋਣ ਲਈ ਕ੍ਰਾਸ ਕੰਟਰੀਆਂ ਲਗਾ ਰਿਹਾ ਸੀ ਨਾ, ਉਸ ਵੇਲੇ ਮੈਂ ਆਹੀ ਕੁਛ ਕਰ ਰਿਹਾ ਸੀ। ਕੋਈ ਨਹੀਂ, ਤੂੰ ਤੈਰ ਲੈ ਜਿੰਨਾ ਚਿਰ ਹਰਾਮ ਦੀ ਕਮਾਈ ਦੇ ਸਮੁੰਦਰ 'ਚ ਤੈਰਨਾ, ਪਰ ਜਿੱਦੇ ਨੇ ਤੈਨੂੰ ਡੁਬੋਇਆ ਨਾ, ਉਹਦੇ ਆਪੇ ਹੋਸ਼ ਟਿਕਾਣੇ ਆ ਜਾਣਗੇ।
ਆ ਕੋਈ ਨਹੀਂ, ਦੇਖ ਲਾਂਗੇ। ਤੂੰ ਪੀ ਇਮਾਨਦਾਰੀ ਦੇ ਢਾਬੇ ਦੀ ਚਾਹ। ਯਾਰ ਚੱਲੇ ਸਾਹਿਬ ਦੇ ਨਾਲ ਸਪਨਾ ਚੌਧਰੀ ਦੇ ਠੁਮਕੇ ਦੇਖਣ।
ਬਚਾ ਲਓ, ਬਚਾ ਲਓ, ਬਚਾ ਲਓ ਮੈਨੂੰ ਇਹਨਾਂ ਤੋਂ, ਬਚਾ ਲਓ, ਬਚਾ ਲਓ ਪਲੀਜ਼। ਛੱਡ ਦਿਓ। ਬਚਾ ਲਓ ਮੈਨੂੰ ਇਹਨਾਂ ਤੋਂ।